ਫਿਲਹਾਲ ਇਸ ਕੰਪਨੀ ਦੇ ਇੱਕ ਨੁਮਾਇੰਦੇ ਨੇ ਦੱਸਿਆ ਕਿ B G ਚਾਰ ਸੌ ਛੱਬੀ ਕੋਕਸ ਬਾਜ਼ਾਰ ਏਅਰਪੋਰਟ ਤੋਂ ਢਾਕਾ ਹਜ਼ਰਤ ਸ਼ਹਿਜਲਾਲ ਅੰਤਰਰਾਸ਼ਟਰੀ ਏਅਰਪੋਰਟ ਤੇ ਉਡਾਨ ਭਰੀ ਸੀ। ਉਡਾਨ ਭਰਦਿਆਂ ਸਾਰ ਹੀ ਉਹਦਾ ਪਹੀਆ ਡਿੱਗ ਗਿਆ ਤੇ ਉਸ ਤੋਂ ਬਾਅਦ ਹਫੜਾ ਤਫੜੀ ਦਾ ਮਾਹੌਲ ਬਣ ਗਿਆ। ਫਿਲਹਾਲ ਗਨੀਮਤ ਇਹ ਰਹੀ ਕਿ ਇਹਦਾ ਜਿਹੜਾ ਕੈਪਟਨ ਸੀ, ਉਹ ਕਾਫੀ ਸੁਹਿਰਦ ਤੇ ਐਕਸਪੀਰੀਅੰਸ ਵਾਲਾ ਸੀ ਤੇ ਉਸ ਨੇ ਇਸ ਸਥਿਤੀ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਨਜਿੱਠਿਆ ਤੇ ਇਸ ਜਹਾਜ਼ ਦੀ ਲੈਂਡਿੰਗ ਬੜੀ ਸਟੀਕ ਕੀਤੀ, ਜਿਸ ਦੇ ਨਾਲ ਇਕਹੱਤਰ ਲੋਕਾਂ ਦੀ ਜਾਨ ਬਚਾ ਸਕੇ। ਫਿਲਹਾਲ ਇਸ ਕੰਪਨੀ ਦੇ ਇੱਕ ਨੁਮਾਇੰਦੇ ਨੇ ਦੱਸਿਆ ਕਿ B G ਚਾਰ ਸੌ ਛੱਬੀ ਕੋਕਸ ਬਾਜ਼ਾਰ ਏਅਰਪੋਰਟ ਤੋਂ ਢਾਕਾ ਹਜ਼ਰਤ ਸ਼ਹਿਜਲਾਲ ਅੰਤਰਰਾਸ਼ਟਰੀ ਏਅਰਪੋਰਟ ਤੇ ਉਡਾਨ ਭਰੀ ਸੀ। ਉਡਾਨ ਭਰਦਿਆਂ ਸਾਰ ਹੀ ਉਹਦਾ ਪਹੀਆ ਡਿੱਗ ਗਿਆ ਤੇ ਉਸ ਤੋਂ ਬਾਅਦ ਹਫੜਾ ਤਫੜੀ ਦਾ ਮਾਹੌਲ ਬਣ ਗਿਆ। ਫਿਲਹਾਲ ਗਨੀਮਤ ਇਹ ਰਹੀ ਕਿ ਇਹਦਾ ਜਿਹੜਾ ਕੈਪਟਨ ਸੀ, ਉਹ ਕਾਫੀ ਸੁਹਿਰਦ ਤੇ ਐਕਸਪੀਰੀਅੰਸ ਵਾਲਾ ਸੀ ਤੇ ਉਸ ਨੇ ਇਸ ਸਥਿਤੀ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਨਜਿੱਠਿਆ ਤੇ ਇਸ ਜਹਾਜ਼ ਦੀ ਲੈਂਡਿੰਗ ਬੜੀ ਸਟੀਕ ਕੀਤੀ, ਜਿਸ ਦੇ ਨਾਲ ਇਕਹੱਤਰ ਲੋਕਾਂ ਦੀ ਜਾਨ ਬਚਾ ਸਕੇ।